ਨਮੋ ਨਾਥ ਪੂਰੇ ਸਦਾ ਸਿੱਧ ਦਾਤਾ, ਅਛੇਦੀ ਅਛੈ ਆਦਿ ਅਦਵੈ ਵਿਧਾਤਾ। ਨਾ ਤਰਸਤਨ ਨਾ ਗ੍ਰਸਤਨ ਸਮਸਤਨ ਸਰੂਪੇ, ਨਮਸਤਨ ਨਮਸਤਨ ਤੁਵਸਤਨ ਅਪੂਤੇ। ਜਾਗਤ ਜੋਤ ਜਗੈ ਜਗ ਭੀਤਰ, ਦੁਖ ਹਰਤਾ ਸੁਖ ਮੀਤ। ਰਾਮ ਹਰੀ ਪਰਤਾਪ ਦੀ ਮੂਰਤ, ਸ੍ਰੀ ਸਤਿਗੁਰ ਜਗਜੀਤ। ਨਮੋ ਨਾਥ ਪੂਰੇ ਸਦਾ ਸਿੱਧ ਦਾਤਾ। ਐਸੇ ਕਣ ਕਣ ਵਿੱਚ ਵਸਦੇ ਉਸ ਪਰਮ ਸ਼ਕਤੀ ਦਾ ਨਾਮ ਦਾ ਸਿਮਰਨ ਕਰੀਏ। ਗੱਜ ਕੇ ਆਖੀਏ ਧੰਨ ਧੰਨ ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ। ਗੁਰੂ ਗੋਬਿੰਦ ਸਿੰਘ ਜੀ ਆਪਣੀ ਅਥਾਹ ਬਾਣੀ ਦੇ ਵਿੱਚ ਆਪਣੇ ਵਿਚਾਰਾਂ ਰਾਹੀਂ ਉਸ ਅਕਾਲ ਦੀ ਉਸਤਤ ਦੇ ਵਿੱਚ ਇਤਨੇ ਮਗਨ, ਉਹਦੀਆਂ ਕਿਰਪਾਵਾਂ, ਉਹਦੀ ਦਿਆਲਤਾ ਦੇ ਉੱਤੇ ਜਦੋਂ ਇਹ ਸਾਰੇ ਰੂਪ ਦੇਖੇ ਤੇ ਉਹਨਾਂ ਨੇ ਉਹਦਾ ਇੱਕ ਰੂਪ ਰੇਖਾ ਚਿੱਤਰ ਪੇਸ਼ ਕੀਤਾ ਬਈ ਮੇਰਾ ਰੱਬ ਇੱਦਾਂ ਦਾ, ਇਸ ਤਰ੍ਹਾਂ ਦਾ। ਕਿਸ ਤਰ੍ਹਾਂ ਦਾ? ਕਹਿੰਦੇ ਨੇ ਨਮੋ ਨਾਥ ਪੂਰੇ, ਮੇਰਾ ਸਤਿਗੁਰੂ ਪੂਰਨ ਹੈ, ਮੇਰਾ ਸਤਿਗੁਰੂ ਸਰਬ ਕਲਾ ਸਮਰੱਥ ਹੈ। ਮੇਰੇ ਸਤਿਗੁਰੂ ਦੀ ਹੋਂਦ ਉਦੋਂ ਸੀ ਜਦੋਂ ਕੁਛ ਵੀ ਨਹੀਂ ਸੀ, ਹੈ ਹੀ ਕੁਛ ਨਹੀਂ ਸੀ। ਹੁਣ ਕੁਛ ਹੈ, ਸਤਿਗੁਰ ਦੀ ਹੋਂਦ ਹੁਣ ਵੀ ਹੈ। ਅਗਾਂਹ ਜਦੋਂ ਦੁਨੀਆ ਜਦੋਂ ਨਹੀਂ ਰਹੇਗੀ, ਹੋਏਗੀ ਜਾਂ ਨਾ ਰਵੇ, ਸਤਿਗੁਰੂ ਉਦੋਂ ਵੀ ਹੋਣਾ। ਨਮੋ ਨਾਥ ਪੂਰੇ, ਮੇਰਾ ਨਾਥ ਸਤਿਗੁਰੂ, ਮੈਂ ਉਹਨੂੰ ਨਮਸਕਾਰ ਕਰਦਾ ਹਾਂ ਜਿਹੜਾ ਪੂਰਨ ਹੈ, ਜਿਹੜਾ ਹਰ ਸਮੇਂ ਦੇ ਵਿੱਚ ਹੈ। ਨਮੋ ਨਾਥ ਪੂਰੇ ਸਦਾ ਸਿੱਧ ਦਾਤਾ। ਮੇਰਾ ਸਤਿਗੁਰੂ ਸਿੱਧੀਆਂ ਦਾ ਮਾਲਕ ਹੈ, ਹਰ ਸ਼ਕਤੀ ਦਾ ਕਰਿੰਦਾ ਹੈ।
ਸਭ ਕੁਝ ਬਾਖੂਬੀ ਜਾਣਦਾ ਤੇ ਸਭ ਹਰ ਚੀਜ਼ ਹਰ ਅਰਦਾਸ ਨੂੰ ਪੂਰਨ ਕਰ ਸਕਦਾ ਏ ਤੇ ਦੇਣਹਾਰ ਹੈ, ਸਦਾ ਸਿੱਧ ਦਾਤਾ। ਕਿੱਦਾਂ ਦਾ ਹੈ? ਕਹਿੰਦੇ ਅਛੇਦੀ, ਉਹਨੂੰ ਕੋਈ ਛੇਦ ਨਹੀਂ ਸਕਦਾ, ਅਛੇਦ ਹੈ। ਅਛੇਦੀ ਅਛੈ, ਉਹਦਾ ਕੋਈ ਨਾਸ ਨਹੀਂ ਕਰ ਸਕਦਾ। ਆਦ ਸ਼ੁਰੂ ਤੋਂ ਸੀ, ਹੈ ਤੇ ਰਹੇਗਾ। ਅਦਵੈ ਵਿਧਾਤਾ, ਅਦਵੈਤ ਹੈ, ਕਿਸੇ ਨਾਲ ਵੈਰ ਨਹੀਂ ਰੱਖਦਾ ਤੇ ਸਾਰਿਆਂ ਦਾ ਵਿਧਾਤਾ ਏ, ਸਾਰਿਆਂ ਦਾ ਕਰਮ ਦਾ ਮਾਲਕ ਹੈ। ਕਹਿੰਦੇ ਨੇ ਨਾ ਤਰਸਤਨ ਨਾ ਗ੍ਰਸਤਨ, ਉਹ ਕਿਸੇ ਤੋਂ ਡਰਦਾ ਨਹੀਂ, ਨਿਰਵੈਰ ਹੀ ਹੈ, ਪਰ ਸਾਰਿਆਂ ਦੇ ਸਿਰ ਦੇ ਉੱਤੇ ਉਹਦਾ ਹੁਕਮ ਚੱਲਦਾ ਹੈ, ਸਾਰਿਆਂ ਦੇ ਸਿਰ ਦੇ ਉੱਤੇ ਉਹਦਾ ਡਰ ਹੀ ਹੈ, ਸਾਰਿਆਂ ਦੇ ਸਿਰ ਉੱਤੇ। ਸਭਨਾ ਭਉ ਲਿਖਿਆ ਸਿਰ ਲੇਖ, ਆਸਾ ਜੀ ਦੀ ਵਾਰ ਦੀ ਪੰਕਤੀ ਹੈ। ਉਹਦਾ ਡਰ ਸਾਰਿਆਂ ਦੇ ਸਿਰ ਤੇ ਲਿਖਿਆ ਹੋਇਆ, ਸਾਰੇ ਡਰਦੇ ਨੇ। ਨਾ ਤਰਸਤਨ ਨਾ ਗ੍ਰਸਤਨ, ਉਹ ਕਿਸੇ ਤੋਂ ਡਰਦਾ ਨਹੀਂ, ਉਹ ਕਿਸੇ ਦੀ ਪਕੜ ਵਿੱਚ ਆ ਨਹੀਂ ਸਕਦਾ। ਪਕੜ ਤੇ ਜਕੜ ਤੋਂ ਬਾਹਰ ਮੇਰਾ ਸਤਿਗੁਰੂ ਹੈ। ਨਾ ਗ੍ਰਸਤਨ ਸਮਸਤਨ ਸਰੂਪੇ, ਇਹ ਸਾਰਿਆਂ ਸਰੂਪਾਂ ਦੇ ਵਿੱਚ ਉਹ ਸਮਾਇਆ ਹੋਇਆ ਹੈ, ਸਾਰਿਆਂ ਦੇ ਸਰੂਪਾਂ ਵਿੱਚ। ਗੁਰੂ ਗੋਬਿੰਦ ਸਿੰਘ ਜੀ ਨੇ ਬਹੁਤ ਸੁੰਦਰ ਸਰੂਪ ਦੀ ਪਰਮਾਤਮਾ ਦੀ ਜੋ ਬਿਆਨ ਉਹਨਾਂ ਨੇ ਆਪਣੀ ਬਾਣੀ ਵਿੱਚ ਕਈ ਸਦੀਆਂ ਪਹਿਲੇ ਕਰ ਦਿੱਤਾ ਹੈ, ਅੱਜ ਬਾਖੂਬੀ ਉਹ ਸਾਡੇ ਸਾਹਮਣੇ ਝਲਕ ਰਿਹਾ ਹੈ ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦੇ ਨਾਲ। ਕੈਸਾ ਪਰਮਾਤਮਾ ਹੈ? ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਦੇਹ ਵਿਹੀਨ ਸਨੇਹ ਸਭੋ ਤਨ। ਦੇਹ ਤੋਂ ਵਿਹੀਨ ਹੈ ਪਰ ਸਾਰੀਆਂ ਦੇਹਾਂ ਨਾਲ ਪਿਆਰ ਕਰਦਾ ਹੈ, ਸਾਰੀਆਂ ਦੇਹਾਂ ਉਹਦੀਆਂ ਆਪਣੀਆਂ ਨੇ। ਇਹ ਪ੍ਰਮਾਤਮਾ ਦਾ ਅਸਲ ਸਰੂਪ ਹੈ। ਇੱਕ ਤੇ ਰਾਮ ਹੈ, ਇੱਕ ਰਮੰਤੀ ਰਾਮ ਹੈ। ਇਹ ਰਮੰਤੀ ਰਾਮ ਇਹ ਉਸ ਪਰਮਾਤਮਾ ਦੀ ਕਥਾ ਹੈ ਜਿਹੜਾ ਹਮੇਸ਼ਾ ਕਣ ਕਣ ਵਿੱਚ ਵਸਿਆ ਰਹਿੰਦਾ ਤੇ ਜ਼ਰਰੇ ਜ਼ਰਰੇ ਦੇ ਵਿੱਚ ਹੀ ਹੈ। ਇਹ ਉਹ ਪਰਮਾਤਮਾ ਹੈ। ਦੇਹ ਵਿਹੀਨ ਸਨੇਹ ਸਭੋ ਤਨ ਨੇਹ ਬਿਰਕਤ, ਮੋਹ ਤੋਂ ਵਿਰਕਤ ਹੈ, ਅਗੈ ਅਛੈ ਹੈ, ਉਹ ਘਰ ਤੋਂ ਬਿਨਾਂ ਹੈ ਪਰ ਸਾਰੇ ਘਰ ਹੀ ਉਹਦੇ ਨੇ। ਉਹਨੂੰ ਕੋਈ ਨਾਸ ਨਹੀਂ ਕਰ ਸਕਦਾ, ਪਰ ਉਹ ਸਾਰਿਆਂ ਨੂੰ ਬਣਾ ਵੀ ਸਕਦਾ, ਢਾਹ ਵੀ ਸਕਦਾ ਤੇ ਨਾਸ ਵੀ ਕਰ ਸਕਦਾ। ਐਸੀ ਸ਼ਕਤੀ ਦਾ ਮਾਲਕ ਹੈ। ਨਾ ਤਰਸਤਨ ਨਾ ਗ੍ਰਸਤਨ ਸਮਸਤਨ ਸਰੂਪੇ ਨਮਸਤਨ ਨਮਸਤਨ ਤੁਵਸਤਨ ਉਪੂਤੇ। ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਐਸੇ ਪਰਮਾਤਮਾ ਨੂੰ ਮੈਂ ਨਮਸਕਾਰ ਕਰਦਾ, ਮੈਂ ਬਾਰ-ਬਾਰ ਨਮਸਕਾਰ ਕਰਦਾ ਕਿ ਉਹ ਸਭ ਤੋਂ ਦੂਰ ਹੋ ਕੇ ਵੀ ਸਾਰਿਆਂ ਦੇ ਵਿੱਚ ਹੀ ਹੈ, ਸਾਰਿਆਂ ਦੇ ਕੋਲ ਹੈ, ਕਿਸੇ ਤੱਤ ਦੇ ਵਿੱਚ ਨਹੀਂ ਆਉਂਦਾ ਤੇ ਸਾਰੇ ਤੱਤਾਂ ਨੂੰ ਬਣਾਉਣ ਵਾਲਾ ਵੀ ਹੈ। ਅਪੂਤੇ ਤੋਂ ਭਾਵ ਹੈ ਤੱਤਾਂ ਤੋਂ ਦੂਰ, ਜਿਹੜੇ ਪੰਜ ਭੂਤ ਨੇ, ਪੰਜ ਭੂਤਕ ਸਰੀਰ ਤੋਂ ਵੀ ਪਰੇ।
ਐਸਾ ਪਰਮਾਤਮਾ। ਈਬੈ ਬੀਠੁਲ ਊਬੈ ਬੀਠੁਲ, ਬੀਠੁਲ ਬਿਨ ਸੰਸਾਰ ਨਹੀਂ, ਥਾਨ ਥਨੰਤਰ ਨਾਮਾ ਪ੍ਰਣਵੈ, ਪੂਰ ਰਹਿਓ ਤੂੰ ਸਰਬ ਮਹੀ। ਭਗਤ ਨਾਮਦੇਵ ਕਹਿੰਦੇ ਨੇ ਬਸ ਇਹੋ ਜਿਹੇ ਪਰਮਾਤਮਾ ਦੇ ਨਾਲ ਹੀ ਮੇਰਾ ਮਨ ਲੱਗ ਗਿਆ, ਇਹੋ ਜਿਹੇ ਪਰਮਾਤਮਾ ਦਾ ਹੀ ਮੈਂ ਸਿਮਰਨ ਕਰਦਾ ਰਹਿਣਾ, ਮੈਂ ਉਹਦੀ ਤਾਕਤ ਉਹਦੀ ਸ਼ਕਤੀ ਵੇਖ ਵੇਖ ਕੇ ਨਿਹਾਰਦਾ ਰਹਿਣਾ ਵੀ ਉਹ ਤੇ ਬੇਅੰਤ ਹੈ। ਇਸ ਧਰਤੀ ਦੇ ਉੱਤੇ ਵੀ ਵਸਿਆ ਹੋਇਆ, ਆਕਾਸ਼ਾਂ ਦੇ ਵਿੱਚ ਉੱਡਦੇ ਪੰਛੀਆਂ ਨੂੰ ਜ਼ਿੰਦਗੀ ਬਖਸ਼ ਕੇ ਉਹਨਾਂ ਦੀ ਉਡਾਰੀ ਭਰਨ ਹੈ। ਪਾਣੀ ਦੇ ਕਿਤਨੇ ਜੀਵ ਨੇ, ਪਾਣੀ ਦੇ ਵਿੱਚ ਮਨੁੱਖ ਡੁੱਬਿਆਂ ਮਰ ਜਾਂਦਾ ਹੈ, ਪਰ 42 ਲੱਖ ਜੂਨ ਪਾਣੀ ਦੇ ਵਿੱਚ ਜਿਉ ਰਹੀ ਹੈ, ਉਹਨਾਂ ਦੀ ਜ਼ਿੰਦਗੀ ਪਾਣੀ ਦੇ ਵਿੱਚ ਬਣਾਈ ਹੋਈ ਹੈ। ਨਾਮਦੇਵ ਕਹਿੰਦਾ ਮੈਂ ਇਹ ਸਾਰੀ ਜਿਹੜੀ ਕਾਰੀਗਰੀ ਉਸ ਮੇਰੇ ਸਤਿਗੁਰ ਨੇ ਕੀਤੀ ਹੈ ਨਾ, ਮੈਂ ਬਹੁਤ ਹੈਰਾਨ ਵੀ ਹਾਂ ਤੇ ਸਿਰ ਵੀ ਝੁਕ ਜਾਂਦਾ, ਨਮਸਤਨ ਨਮਸਤਨ, ਮੈਂ ਬਾਰ-ਬਾਰ ਨਮਸਕਾਰ ਕਰ ਦਿੰਦਾ ਕਿ ਇਹ ਤੂੰ ਹੀ ਕਰ ਸਕਦਾ ਸੀ ਤੇ ਤੂੰ ਕੀਤਾ। ਈਬੈ ਬੀਠਲ ਊਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਮੇਰੇ ਉਸ ਬੀਠਲ ਪਰਮੇਸ਼ਵਰ ਤੋਂ ਬਿਨਾਂ ਸੰਸਾਰ ਵਿੱਚ ਕੁਛ ਹੈ ਨਹੀਂ। ਥਾਨ ਥਨੰਤਰ ਸਾਰੀਆਂ ਥਾਵਾਂ ਦੇ ਵਿੱਚ ਨਾਮਾ ਉਹ ਮੇਰਾ ਸਤਿਗੁਰੂ ਹੈ। ਤੇ ਪੂਰ ਰਹਿਓ ਤੂੰ ਸਰਬ ਮਹੀ, ਚੰਗੀ ਤਰ੍ਹਾਂ ਪੂਰਿਆ ਹੋਇਆ ਏ, ਚੰਗੀ ਤਰ੍ਹਾਂ, ਬਹੁਤ ਚੰਗੀ ਤਰ੍ਹਾਂ। ਐਸੀ ਸੋਚ ਨਾਲ ਜਦੋਂ ਭਗਤ ਨਾਮ ਸਿਮਰਨ ਧਿਆਨ ਲਾਉਣਾ ਸ਼ੁਰੂ ਕਰਦਾ ਏ ਤੇ ਉਹ ਆਪਣੇ ਸਵਾਦ ਨੂੰ ਕਈ ਗੁਣਾ ਵਧਾ ਲੈਂਦਾ ਏ, ਕਿਉਂਕਿ ਉਹ ਪਰਮਾਤਮਾ ਦਾ ਇੱਕ ਇੱਕ ਕਣ ਚੋਂ ਜਿੱਥੇ ਉਹ ਨਜ਼ਰ ਮਾਰਦਾ ਉਹਦਾ ਰਸ ਲੈਣਾ ਸ਼ੁਰੂ ਕਰ ਦਿੰਦਾ ਕਿ ਵਾਹ ਕਿੰਨਾ ਸੋਹਣਾ ਦਰਖਤ ਬਣਾਇਆ ਤੂੰ, ਕਿੰਨਾ ਸੋਹਣਾ ਛਾਂ ਦਿੰਦਾ, ਠੰਡੀ ਹਵਾ ਦਿੰਦਾ, ਵਾਹ ਰੇਤਲੇ ਰੇਗਿਸਤਾਨ ਬਣਾਏ ਨੇ ਜਿੱਥੇ ਪਾਣੀ ਦਾ ਕੋਈ ਥਾਂ ਟਿਕਾਣਾ ਹੀ ਨਹੀਂ, ਵਾਹ ਕਿੱਥੇ ਸਮੁੰਦਰ ਹੀ ਸਮੁੰਦਰ ਬਣਾਏ ਹੋਏ ਨੇ। ਇਹੋ ਜਿਹੀਆਂ ਕੁਦਰਤ ਦੀਆਂ ਕੀਰਤੀਆਂ ਨੂੰ ਉਹ ਜਾਣ ਕੇ ਤੇ ਬਹੁਤ ਖੁਸ਼ ਹੁੰਦਾ ਹੈ ਤੇ ਉਹਦਾ ਨਾਮ ਦਾ ਸਵਾਦ ਇਤਨਾ ਵੱਧ ਜਾਂਦਾ ਹੈ ਕਿ ਉਹ ਪਰਮੇਸ਼ਰ ਨੂੰ ਸਿਮਰਨ ਤੋਂ ਬਿਨਾਂ ਰਹਿ ਹੀ ਨਹੀਂ ਸਕਦਾ। ਇਹ ਉਹਦਾ ਜੀਵਨ ਦਾ ਇੱਕ ਅੰਗ ਬਣ ਜਾਂਦਾ ਹੈ, ਜੀਵਨ ਦਾ ਅੰਗ ਹੈ। ਹਰ ਜ਼ਰਰੇ ਜ਼ਰਰੇ ਵਿੱਚ ਉਹ ਪ੍ਰਮਾਤਮਾ ਵੇਖਣਾ ਸ਼ੁਰੂ ਕਰ ਦਿੰਦਾ। ਇਹ ਭਗਤ ਨਾਮਦੇਵ ਦਾ ਪੰਕਤੀਆਂ ਨੇ ਸ਼ਬਦ ਦੀਆਂ, ਭਗਤ ਨਾਮਦੇਵ ਦੇ ਜੀਵਨ ਤੋਂ ਹੀ ਸਮਝਦੇ ਹਾਂ। ਉਹਨਾਂ ਦੇ ਪਿੰਡ ਤੋਂ ਥੋੜ੍ਹੀ ਦੂਰ ਇੱਕ ਨਦੀ ਵਗਦੀ ਸੀ, ਨਦੀ ਦਾ ਵਾਗ ਸੀ ਚੰਦਰਭਾਗਾ, ਨਦੀ ਦਾ ਨਾਮ। ਚੰਦਰਭਾਗਾ ਨਦੀ ਦੇ ਕੰਢੇ ਜਾ ਕੇ ਤਕਰੀਬਨ ਅੰਮ੍ਰਿਤ ਵੇਲੇ ਚਲੇ ਜਾਣਾ ਘਰੋਂ ਤੁਰ ਕੇ, ਤੇ ਨਦੀ 'ਚ ਇਸ਼ਨਾਨ ਕਰਕੇ ਤੇ ਨਦੀ ਦੇ ਕੰਢੇ ਹੀ ਬੈਠ ਕੇ ਤੇ ਸਮਾਧੀ ਲਾ ਲੈਣੀ, ਜਿੱਦਾਂ ਤੁਹਾਡੇ ਸਾਰਿਆਂ ਦੀ ਲੱਗੀ ਹੋਈ ਹੈ, ਲਾ ਲੈਣੀ। ਪਰਮੇਸ਼ਰ ਨੂੰ ਜਾਪ ਕਰਦੇ ਰਹਿਣਾ, ਕਰਦੇ ਰਹਿਣਾ। ਹੁਣ ਪਰਮੇਸ਼ਰ ਨੂੰ ਕੰਨ ਕੰਨ ਵਿੱਚ ਵੇਖਦੇ ਨੇ ਭਗਤ ਨਾਮਦੇਵ। ਮਨ ਮੰਨ ਗਿਆ ਵੀ ਕੰਨ ਕੰਨ 'ਚ ਹੈ।
ਇੱਕ ਵਾਰ ਹੋਇਆ ਕੀ, ਭਗਤ ਨਾਮਦੇਵ ਭਜਨ ਕਰਨ ਚੰਦਰਭਾਗਾ ਨਦੀ ਦੇ ਕੰਢੇ ਉਸੇ ਤਰ੍ਹਾਂ ਹੀ ਆਪਣੇ ਨਿਤਨੇਮ ਵਿੱਚ ਆਏ ਤੇ ਪਿੱਛੋਂ ਕਿਤੇ ਘਰੇ ਅੱਗ ਲੱਗ ਗਈ। ਆਂਢ ਗੁਆਂਢ ਵਿੱਚ ਲੋਕਾਂ ਨੇ ਵੇਖਿਆ ਵੀ ਅੱਗ ਲੱਗੀ ਹੋਈ ਹੈ ਤੇ ਵੇਖੀਏ ਤੇ ਅੱਗ ਹੌਲੀ ਹੌਲੀ ਭੜਕਦੀ ਭੜਕਦੀ ਜ਼ਿਆਦਾ ਭੜਕ ਗਈ ਤੇ ਲੋਕਾਂ ਨੇ ਆਖਿਆ ਚਲੋ ਅਸੀਂ ਤੇ ਕੋਸ਼ਿਸ਼ ਕਰਨ ਹੀ ਦਏ ਹਾਂ ਅੱਗ ਬੁਝਾਉਣ ਦੀ, ਤੇ ਨਾਮਦੇਵ ਨੂੰ ਪਤਾ ਕਿਤੇ ਹੋਏਗਾ ਇਸ ਵੇਲੇ ਘਰ ਦੇ ਵਿੱਚ ਕੋਈ ਜ਼ਰੂਰੀ ਸਮਾਨ, ਕੋਈ ਕਾਗਜ਼ ਪੱਤਰ ਕੁਛ ਹੁੰਦਾ ਤੇ ਸਾਨੂੰ ਦੱਸੇ ਕਿੱਥੇ ਆ, ਆ ਕੇ ਤੇ ਅਸੀਂ ਕੱਢ ਦਈਏ, ਕਿਉਂਕਿ ਹਜੇ ਅੱਗ ਇੰਨੀ ਨਹੀਂ ਵਧੀ। ਕਿਸੇ ਨੇ ਆਖਿਆ ਉਹ ਇਸ ਵੇਲੇ ਨਦੀ ਦੇ ਕੰਢੇ ਬੈਠਾ ਕਿਤੇ ਤੇ ਭਜਨ ਕਰਦਾ ਹੁੰਦਾ। ਲੋਕੀ ਗਏ, ਦੋ ਤਿੰਨ ਜਣੇ ਦੌੜ ਕੇ ਗਏ, ਨੱਸ ਕੇ ਗਏ ਤੇ ਹੁਣ ਮੂੰਹ ਨੇਰੀ ਰਾਤ ਸੀ ਤੇ ਨਦੀਆਂ ਦੇ ਕੰਢੇ ਤਕਰੀਬਨ, ਉਹ ਕਿਹੜਾ ਬੀਚ ਤੇ ਬੈਠਾ ਸੀ, ਨਦੀਆਂ ਦੇ ਕੰਢੇ ਬਹੁਤ ਘਣੇ ਦਰਖਤ ਹੁੰਦੇ ਸਨ ਤੇ ਲੱਭਣਾ ਮੁਸ਼ਕਲ ਹੁੰਦਾ, ਪਤਾ ਨਹੀਂ ਕਿੱਥੇ ਬੈਠਾ। ਲੱਭਦੇ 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 ਅਖੀਰ ਤੇ ਜਾ ਕੇ ਉਹ ਵੇਖ ਲਿਆ ਵੀ ਉਹ ਬੈਠਾ। ਜਾ ਕੇ ਭਗਤ ਨਾਮਦੇਵ ਨੂੰ ਆਵਾਜ਼ ਮਾਰੀ ਹੈ। ਹੁਣ ਵੇਖੋ ਭਜਨ ਕਰਨ ਵਾਲਾ ਤੇ ਦੁਨੀਆ ਦੋਵਾਂ ਦਾ ਫਰਕ ਕਿੰਨਾ ਹੈ ਤੇ ਭਜਨ ਕਰਨ ਵਾਲੇ ਦੀ ਅਵਸਥਾ ਕਿੰਨੀ ਉੱਚੀ ਹੈ। ਨਾਮਦੇਵ ਭਜਨ ਵਿੱਚ ਮਸਤ ਹੈ, ਉਹਦੀ ਲਿਵ ਲੱਗੀ ਹੋਈ ਹੈ। ਇਹਨਾਂ ਨੇ ਆਵਾਜ਼ ਮਾਰੀ ਨਾਮਦੇਵ ਦੇ ਸਿਰ ਤੇ ਖਲੋ ਕੇ ਵੀ ਨਾਮਦੇਵ ਗੱਲ ਸੁਣ। ਇਹਨੂੰ ਆਵਾਜ਼ ਨਹੀਂ ਸੁਣਾਈ ਦਿੱਤੀ। ਇੰਨਾ ਸਵਾਦ ਭਜਨ ਦਾ ਕਈ ਵਾਰੀ ਬਣ ਜਾਂਦਾ ਕਿ ਕਿਸ ਮਾਹੌਲ 'ਚ ਬੈਠੇ ਹੋ, ਕਿਹੋ ਜਿਹੇ ਮੌਸਮ 'ਚ ਬੈਠੇ ਹੋ, ਕਿਹੋ ਜਿਹੇ ਲੋਕਾਂ 'ਚ ਬੈਠੇ ਹੋ, ਨਹੀਂ ਫਰਕ ਪੈਂਦਾ, ਆਪਣਾ ਸਵਾਦ ਬਣਿਆ ਰਹਿੰਦਾ। ਇੰਨਾ ਉੱਚਾ ਕਈ ਵਾਰੀ ਨਾਮ ਉਠਾ ਦਿੰਦਾ। ਤੇ ਹੁੰਦਾ ਕੀ ਹੈ, ਉਹਨਾਂ ਨੇ ਆਵਾਜ਼ ਮਾਰੀ, ਨਹੀਂ ਪਤਾ ਲੱਗਾ। ਉਹਨਾਂ ਨੇ ਮੋਢੇ ਤੋਂ ਫੜ ਕੇ ਹਿਲਾਇਆ ਤੇ ਹਿਲਾਉਣ ਦੇ ਨਾਲ ਉਹ ਜਿਹੜੀ ਲਿਵ ਲੱਗੀ ਸੀ ਟੁੱਟ ਗਈ ਤੇ ਨਾਮਦੇਵ ਦੀਆਂ ਅੱਖਾਂ ਖੁੱਲ੍ਹ ਗਈਆਂ। ਵੇਖਿਆ ਵੀ ਇਹ ਤੇ ਉਹ ਗਲੀ ਦੇ ਲੋਕ ਨੇ ਜਿਹੜੇ ਮੇਰੇ ਘਰ ਦੀ ਗਲੀ 'ਚ ਰਹਿੰਦੇ ਨੇ। ਉਹਨਾਂ ਨੇ ਆਖਿਆ ਨਾਮਦੇਵ ਛੇਤੀ ਛੇਤੀ ਉੱਠ। ਨਾਮਦੇਵ ਕਹਿੰਦਾ ਕੀ ਗੱਲ ਹੋਈ? ਆਖਣ ਤੇਰੇ ਘਰ ਨੂੰ ਅੱਗ ਲੱਗ ਗਈ ਹੈ। ਨਾਮਦੇਵ ਕਹਿੰਦਾ ਬਸ ਇੰਨੀ ਜਿਹੀ ਗੱਲ ਪਿੱਛੇ ਮੇਰਾ ਸਵਾਦ ਖਰਾਬ ਕਰਤਾ ਜੇ। ਹੁਣ ਦੱਸੋ ਇਹ ਹੁਣ ਭਜਨ ਵਾਲਾ ਹੀ ਸੋਚ ਸਕਦਾ ਹੈ ਨਾ। ਘਰ ਨੂੰ ਅੱਗ ਲੱਗੀ ਹੋਏ ਤੇ ਭਜਨ ਬੰਦਗੀ 'ਚ ਜਿਹਦਾ ਪਿਆਰ ਪੈ ਗਿਆ ਹੈ, ਜਿਹਦੇ ਉੱਤੇ ਸਤਿਗੁਰ ਦੀ ਕਿਰਪਾ ਹੋ ਗਈ ਹੈ, ਜਿਹਨੂੰ ਆਪਣਾ ਪਰਮੇਸ਼ਰ ਜ਼ਰਰੇ ਜ਼ਰਰੇ ਵਿੱਚ ਵੇਖਦਾ ਹੈ, ਜਿਸ ਪਰਮੇਸ਼ਰ ਨੂੰ ਉਹ ਸਵਾਦ ਲੈ ਕੇ ਜਪ ਰਿਹਾ ਤੇ ਉਹ ਕਹਿੰਦਾ ਬਸ ਇੰਨੀ ਗੱਲ ਪਿੱਛੇ ਮੇਰੀ ਸਮਾਧੀ ਖਰਾਬ ਕਰਤੀ। ਉਹਨੇ ਆਖਿਆ ਨਹੀਂ ਨਹੀਂ ਤੂੰ ਚੱਲ ਚੱਲ ਸਾਡੇ ਨਾਲ ਚੱਲ। ਉਹਨਾਂ ਨੇ ਤੰਗ ਕੀਤਾ ਤੇ ਤੰਗ ਆ ਕੇ ਤੇ ਨਾਮਦੇਵ ਨੂੰ ਜਾਣਾ ਪਿਆ ਨਾਲ। ਨਾਮਦੇਵ ਜਦੋਂ ਉੱਠ ਕੇ ਉਹਨਾਂ ਦੇ ਨਾਲ ਚੱਲਿਆ, ਚਲਦਿਆਂ ਚਲਦਿਆਂ ਘਰ ਦੀ ਗਲੀ ਵਿੱਚ ਆਇਆ ਤੇ ਅੱਗ ਬਹੁਤ ਉੱਚੀ ਤਕਰੀਬਨ ਬਲਣੀ ਸ਼ੁਰੂ ਹੋ ਗਈ ਸੀ। ਤਕਰੀਬਨ ਸਾਰਾ ਘਰ ਅੱਗ ਦੀ ਚਪੇਟ ਵਿੱਚ ਆ ਗਿਆ ਸੀ ਤੇ ਨਾਮਦੇਵ ਆਪਣੇ ਘਰ ਦੇ ਅੱਗੇ ਆ ਕੇ ਖਲੋਤਾ ਤੇ ਕੁਛ ਕੁ ਸਮਾਨ ਆਂਢ ਗੁਆਂਢ ਨੇ ਬਚਾ ਲਿਆ ਸੀ, ਅੱਗ ਦੇ ਵਿੱਚੋਂ ਬਚਾ ਕੇ ਸਾਈਡ ਤੇ ਰੱਖਿਆ ਹੋਇਆ ਇੱਕ। ਹੁਣ ਭਜਨ ਕਰਨ ਵਾਲਾ, ਜ਼ਰਰੇ ਜ਼ਰਰੇ ਵਿੱਚ ਪਰਮਾਤਮਾ ਨੂੰ ਵੇਖਣ ਵਾਲਾ, ਹਰ ਏਕ ਨੂੰ ਪਰਮਾਤਮਾ ਦਾ ਰੂਪ ਮੰਨਣ ਵਾਲੇ ਦੀ ਸੋਚ ਤੇ ਬਿਰਤੀ ਵੇਖੋ ਕਿੱਥੇ ਬਣ ਗਈ ਹੈ। ਉਹ ਜਿਹੜਾ ਸਮਾਨ ਬਚਾ ਲਿਆ ਸੀ ਨਾ, ਨਾਮਦੇਵ ਨੇ ਜਾ ਕੇ ਚੁੱਕਿਆ ਤੇ ਚੁੱਕ ਕੇ ਫੇਰ ਅੱਗ ਵਿੱਚ ਸੁੱਟਣ ਲੱਗ ਪਿਆ। ਆਖੇ ਪ੍ਰਭੂ ਇਹ ਵੀ ਲੈ ਜਾਓ, ਮੈਨੂੰ ਇਹਦੀ ਵੀ ਲੋੜ ਨਹੀਂ। ਹੋਰ ਸਮਾਨ ਚੁੱਕਿਆ, ਆਖੇ ਇਹ ਵੀ ਲੈ ਜਾਓ, ਇਹਦੀ ਵੀ ਲੋੜ ਨਹੀਂ। ਉਹ ਆਪਣਾ ਸਮਾਨ ਸੁੱਟਣਾ ਸ਼ੁਰੂ ਕਰ ਦੇਵੇ। ਜਦੋਂ ਇਸ ਅਵਸਥਾ ਤੇ ਭਗਤ ਆਇਆ ਤੇ ਆਕਾਸ਼ਬਾਣੀ ਹੋਈ, ਉਸੇ ਵੇਲੇ ਨਾਮਦੇਵ ਨੇ ਸੁਣੀ। ਪਰਮਾਤਮਾ ਕਹਿੰਦੇ ਨੇ, ਨਾਮਦੇਵ ਤੂੰ ਅੱਗ ਮੈਨੂੰ ਸਮਝਣ ਦਿਆ, ਮੈਂ ਅੱਗ ਨਹੀਂ ਆ। ਤੂੰ ਕਹਿੰਦਾ ਵੀ ਇਹ ਵੀ ਤੇਰਾ ਰੂਪ ਹੈ। ਨਾਮਦੇਵ ਕਹਿੰਦਾ ਜੀ ਮੈਂ ਤੇ ਸਭ ਕੁਝ ਤੇਰਾ ਹੀ ਸਮਝਦਾ, ਜੇ ਪੰਜ ਤੱਤਾਂ ਵਿੱਚ ਇੱਕ ਅੱਗ ਹੈ ਤੇ ਪੰਜਾਂ ਤੱਤਾਂ ਨੂੰ ਬਣਾਉਣ ਵਾਲਾ ਤੂੰ ਹੈ, ਤੇ ਫਿਰ ਜੇ ਤੂੰ ਕਹਿੰਦਾ ਅੱਗ ਤੂੰ ਨਹੀਂ ਤੇ ਫਿਰ ਰੱਬ ਦੂਜਾ ਹੋਇਆ ਜਿਹਨੇ ਅੱਗ ਬਣਾਈ ਹੈ। ਜੇ ਪੰਜ ਤੱਤ ਤੂੰ ਬਣਾਏ ਨੇ ਤੇ ਫਿਰ ਤੇਰੇ ਤੋਂ ਬਣੇ ਨੇ, ਤੇ ਜਿਹੜੀ ਚੀਜ਼ ਤੇਰੇ ਤੋਂ ਬਣੀ ਉਹ ਤੇਰਾ ਰੂਪ ਹੈ, ਤੇ ਇਹ ਵੀ ਲੈ ਜਾਓ, ਇਹ ਵੀ ਨਹੀਂ ਲੋੜ। ਇੰਨੀ ਸੋਚ ਦੇ ਉੱਤੇ ਜਾਣ ਦੀ ਲੋੜ ਸੀ। ਭਗਵਾਨ ਨੇ ਕਿਰਪਾ ਕੀਤੀ, ਅੱਗ ਸਾਰੀ ਦੀ ਸਾਰੀ ਬੰਦ ਹੋ ਗਈ। ਜਦੋਂ ਅੱਗ ਬੰਦ ਹੋਈ ਤੇ ਭਗਵਾਨ ਨੂੰ ਫਿਰ ਐਸੀ ਸੋਚ ਦੇ ਉੱਤੇ ਜਿਹੜਾ ਪਹੁੰਚਿਆ ਹੋਇਆ ਭਗਤ ਹੈ ਨਾ, ਜਿਹੜਾ ਹਰ ਥਾਂ ਥਾਂ ਤੇ ਭਗਵਾਨ ਨੂੰ ਦੇਖਦਾ, ਮਹਿਸੂਸ ਕਰਦਾ, ਸਾਰੀ ਰਾਤ ਭਗਵਾਨ ਨੇ ਲਾ ਕੇ ਤੇ ਉਹ ਅੱਗ ਲੱਗੇ ਘਰ ਨੂੰ ਢਾਹ ਕੇ ਤੇ ਨਵੀਂ ਕੱਖਾਂ ਦੀ ਛੰਨ ਬਣਾ ਕੇ ਦਿੱਤੀ ਉਹਨੂੰ। ਰੱਬ ਨੇ ਫਿਰ ਉਹਦਾ ਕੰਮ ਸਵਾਰਿਆ। ਸੋ ਇਹ ਇੱਕ ਪੰਕਤੀ ਇਸ ਵਾਸਤੇ ਹੈ ਕਿ ਜ਼ਰਰੇ ਜ਼ਰਰੇ ਵਿੱਚ ਨਾਮ ਸਿਮਰਨ ਕਰਨ ਵਾਲੇ ਨੂੰ ਪਤਾ ਲੱਗ ਜਾਂਦਾ। ਇੱਕ ਹੋਰ ਛੋਟੀ ਜਿਹੀ ਕਥਾ, ਇੱਕ ਵਾਰੀ ਸਾਰੇ ਗੱਜ ਕੇ ਆਖੀਏ ਧੰਨ ਧੰਨ ਸਤਿਗੁਰੂ ਪ੍ਰਤਾਪ ਸਿੰਘ ਜੀ। ਸਾਡੇ ਵਿੱਚ ਇੱਕ ਇਤਿਹਾਸਕ ਨਾਮ ਆਇਆ ਏ ਸੰਤ ਸੇਵਾ ਸਿੰਘ ਕੱਕੜਾਂ ਵਾਲੇ। ਸੰਤ ਜੋਤਾ ਸਿੰਘ ਇੱਕ ਢਹਿ ਹੋਏ ਨੇ ਜਿਹੜੇ ਬੜੇ ਭਜਨੀਕ ਹੋਏ ਨੇ। ਇਹਨਾਂ ਤੋਂ ਭਜਨ ਲਿੱਤਾ ਤੇ ਭਜਨ ਲੈ ਕੇ ਬੜੇ ਮਸਤ ਹੋਏ। ਭਜਨ 'ਚ ਮਨ ਲੱਗੇ, ਖੇਤੀਬਾੜੀ ਦਾ ਕੰਮ ਕਰਦੇ ਹੁੰਦੇ ਸਨ ਸੰਤ ਸੇਵਾ ਸਿੰਘ ਜੀ। ਤੇ ਇਹਨਾਂ ਨੇ ਇਹ ਵਿਚਾਰ ਆਈ ਭਜਨ ਕਰਦਿਆਂ ਕਰਦਿਆਂ, ਆਖੇ ਵੀ ਨਾਮ ਸਿਮਰਨ ਵਿੱਚ ਜਦੋਂ ਕਰਦਿਆਂ ਮਨ ਤੇ ਲੱਗਦਾ, ਪਰ ਜਦੋਂ ਕੰਮਾਂ ਕਾਰਾਂ ਵਿੱਚ ਲੱਗਦੇ ਹਾਂ ਤੇ ਫਿਰ ਟਾਈਮ ਥੋੜ੍ਹਾ ਜਿਹਾ ਖਰਾਬ ਲੱਗਦਾ। ਇਹਨਾਂ ਨੇ ਕੀ ਕੀਤਾ, ਇੱਕ ਨੌਕਰ ਰੱਖ ਲਿਆ, ਨੌਕਰ ਰੱਖ ਲਿਆ ਵੀ ਖੇਤੀਬਾੜੀ ਦਾ ਕੰਮ ਤੂੰ ਸਾਂਭਿਆ ਕਰ। ਤੇ ਸੰਤ ਆ ਭਜਨ ਕਰਦੇ ਹੁੰਦੇ ਸਨ ਸੰਤ ਸੇਵਾ ਸਿੰਘ ਜੀ, ਤੇ ਭਜਨ ਕਰਦਿਆਂ ਕਰਦਿਆਂ ਇੰਨਾ ਅਸਰ ਹੋਇਆ ਕਿ ਉਹ ਜਿਹੜਾ ਨੌਕਰ ਰੱਖਿਆ ਸੀ ਕੰਮ ਤੇ ਉਹਦੇ ਤੇ ਵੀ ਅਸਰ ਹੋ ਗਿਆ, ਉਹਨੇ ਵੀ ਭਜਨ ਕਰਨਾ ਸ਼ੁਰੂ ਕਰ ਦਿੱਤਾ। ਭਜਨ ਕਰਦਿਆਂ ਕਰਦਿਆਂ ਸੰਤਾਂ ਨਾਲੋਂ ਜ਼ਿਆਦਾ ਪਿਆਰ ਉਹਦਾ ਭਜਨ ਨਾਲ ਪੈ ਗਿਆ। ਇੰਨਾ ਪਿਆਰ ਪੈ ਗਿਆ ਕਿ ਘੁੰਗਰੂ ਲੈ ਆਇਆ, ਸ਼ਹਿਰ ਗਿਆ ਤੇ ਘੁੰਗਰੂ ਬੰਨ੍ਹ ਲੈਣੇ, ਘੁੰਗਰੂ ਬੰਨ੍ਹ ਕੇ ਨੱਚਣਾ ਤੇ ਰੱਬ ਦੇ ਸ਼ਬਦ ਗਾਉਣੇ। ਇੱਕ ਇਹ ਕੰਮ ਕੀਤਾ। ਇਸ ਤੋਂ ਬਾਅਦ ਇੱਕ ਕਦਮ ਉਸ ਨੌਕਰ ਨੇ ਹੋਰ ਚੁੱਕਿਆ, ਮੁਰਲੀ ਲੈ ਆਇਆ। ਮੁਰਲੀ ਲੈ ਕੇ ਤੇ ਮੁਰਲੀ ਵਜਾਣੀ ਸਿੱਖ ਕੇ ਤੇ ਮੁਰਲੀ ਵਜਾਣੀ ਸ਼ੁਰੂ ਕਰ ਦਿੱਤੀ। ਤੇ ਸਾਰੀ ਸਾਰੀ ਰਾਤ, ਸਾਰੇ ਸਾਰੇ ਅੰਮ੍ਰਿਤ ਵੇਲੇ ਉਹਨੇ ਮੁਰਲੀ ਵਜਾਉਂਦੇ ਰਹਿਣਾ ਪਰਮੇਸ਼ਰ ਦੇ ਰਸ ਦੇ ਵਿੱਚ। ਇੱਕ ਦਿਨ ਹੋਇਆ ਕੀ, ਉਹਨੇ ਨੌਕਰ ਨੇ ਸੰਤ ਸੇਵਾ ਸਿੰਘ ਹੋਰਾਂ ਨੂੰ ਆਖਿਆ ਵੀ ਜਿਹੜਾ ਪਰਮੇਸ਼ਰ ਦਾ ਅਸਲੀ ਰੂਪ ਹੈ ਉਹ ਦਰਸ਼ਨ ਕਰਾਓ। ਅਸਲੀ ਰੂਪ ਜਿਹਨੂੰ ਗੁਰੂ ਗੋਬਿੰਦ ਸਿੰਘ ਨੇ ਬਿਆਨ ਕੀਤਾ ਕਿ ਦੇਹ ਬਹੀਣ ਸਨੇਹ ਸਬੋਤਨ। ਸੰਤਾਂ ਨੇ ਆਖਿਆ ਸਾਰੇ ਰੂਪ ਉਹਦੇ ਹੀ ਨੇ ਤੇ ਤੂੰ ਹਰੇਕ ਨੂੰ ਦੇਖ ਲਿਆ ਕਰ। ਆਖੇ ਨਹੀਂ ਨਹੀਂ, ਇਹ ਤੇ ਮਗਰੋਂ ਲਾਹੁਣ ਵਾਲੀ ਗੱਲ ਹੈ, ਅਸਲੀ ਰੂਪ ਦਾ ਦਰਸ਼ਨ ਕਰਾਓ ਜੇ ਕਰਾ ਸਕਦੇ ਹੋ। ਤੇ ਸੰਤ ਸੇਵਾ ਸਿੰਘ ਕਹਿੰਦੇ ਨੇ ਫਿਰ ਜਿਸ ਦਿਨ ਹੁਕਮ ਹੋਏਗਾ ਮੈਂ ਕਰਾ ਦਿਆਂਗਾ। ਲੋ ਜੀ, ਹਫ਼ਤੇ ਕੁ ਬਾਅਦ ਦੀ ਗੱਲ ਹੈ, 2, 2:15, 2:30 ਵਜੇ ਦੀ ਤਕਰੀਬਨ ਸਮਾਂ ਹੋਏਗਾ ਅੰਮ੍ਰਿਤ ਵੇਲੇ ਦਾ। ਬੈਲ ਜੋਏ ਖੇਤਾਂ ਵਿੱਚ ਖਲੋਤੇ ਨੇ ਤੇ ਖੇਤੀਬਾੜੀ ਸ਼ੁਰੂ ਕਰਨ ਲੱਗੇ ਨੇ, ਹਲ ਵਾਹੁਣ ਲੱਗੇ ਨੇ ਤੇ ਇੱਕੋ ਦਮ ਹੁਕਮ ਆ ਗਿਆ। ਸੰਤ ਸੇਵਾ ਸਿੰਘ ਨੌਕਰ ਨੂੰ ਕਹਿੰਦੇ ਨੇ ਉਹਦਾ ਦਰਸ਼ਨ ਕਰਨਾ ਈ? ਕਹਿੰਦਾ ਜੀ ਕਰਨਾ ਈ। ਕਹਿੰਦੇ ਕਰ ਲੈ। ਇੰਨਾ ਕਹਿਣ ਦੀ ਦੇਰ ਸੀ ਹੋਇਆ ਕਿ ਉਸ ਨੌਕਰ ਦੇ ਅੱਖਾਂ ਦੇ ਉੱਤੇ ਸਿਰ ਦੇ ਵਿੱਚੋਂ ਇੱਕ ਲਾਟ ਨਿਕਲੀ, ਜਿਹਨੂੰ ਅਸੀਂ ਜੋਤ ਕਹਿੰਦੇ ਹਾਂ, ਪਰਮ ਜੋਤ। ਲਾਟ ਨਿਕਲੀ, ਲਾਟ ਨਿਕਲ ਕੇ ਤੇ ਉੱਡਣੀ ਸ਼ੁਰੂ ਹੋ ਗਈ। ਉੱਡਦਿਆਂ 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 ਉਹ ਲਾਟ ਹੁਣ ਨੌਕਰ ਵੀ ਵੇਖਣ ਦੇ ਆ, ਸੰਤ ਸੇਵਾ ਸਿੰਘ ਵੀ ਵੇਖ ਰਹੇ ਨੇ। ਵੇਖਦਿਆਂ ਵੇਖਦਿਆਂ ਉਹ ਉੱਤੇ ਅਸਮਾਨ ਦੇ ਵਿੱਚ ਜਾ ਕੇ ਲਾਟ ਰੁਕ ਗਈ। ਲਾਟ ਜਦੋਂ ਉੱਤੇ ਜਾ ਕੇ ਰੁਕ ਗਈ, ਇਹ ਹੈਰਾਨ ਬਈ ਇੱਕੋ ਦਮ ਇੰਨੀ ਇਹ ਰੋਸ਼ਨੀ ਕਿੱਥੋਂ ਹੀ ਜੋਤ ਵਰਗੀ। ਜਿੱਥੇ ਉਹ ਅਸਮਾਨ ਵਿੱਚ ਜਾ ਕੇ ਲਾਟ ਰੁਕੀ, ਉੱਥੇ ਜਾ ਕੇ ਉਹਦਾ ਵਿਸਫੋਟ ਹੋ ਗਿਆ, ਜਿਵੇਂ ਬੰਬ ਫਟਦਾ ਹੈ ਨਾ, ਵਿਸਫੋਟ ਹੋ ਗਿਆ। ਵਿਸਫੋਟ ਹੋਣ ਦੇ ਨਾਲ ਕੀ ਹੋਇਆ, ਉਸ ਲਾਟ ਦੇ ਵਿੱਚੋਂ ਜਿਹੜੀਆਂ ਕਿਰਨਾਂ ਨਿਕਲਣੀਆਂ ਸ਼ੁਰੂ ਹੋ ਗਈਆਂ, ਜਿਵੇਂ ਸੂਰਜ ਤੋਂ ਨਿਕਲਦੀਆਂ, ਉਹੀ ਕਿਰਨਾਂ ਦਰਖਤਾਂ 'ਚ, ਫਸਲਾਂ ਵਿੱਚ ਆਉਣ, ਉਹੀ ਕਿਰਨਾਂ ਬੈਲ ਵਿੱਚ ਆਵੇ, ਉਹੀ ਕਿਰਨ ਸੰਤਾਂ ਵਿੱਚ ਤੇ ਉਸ ਨੌਕਰ ਵਿੱਚ ਆਵੇ, ਉਹੀ ਕਿਰਨਾਂ, ਉਸ ਕਿਰਨਾਂ ਦੀ ਸਾਰੇ ਪਾਸੇ ਬਾਰਿਸ਼ ਹੋ ਗਈ। ਤੇ ਜਦੋਂ ਇਹ ਵੇਖਦੇ ਵੇਖਦੇ ਹੈਰਾਨ ਹੋ ਗਏ ਤੇ ਉਹ ਜਿਹੜੀ ਜੋਤ ਦੇ ਉੱਤੇ ਜਦੋਂ ਦੁਬਾਰਾ ਦੇਖਿਆ ਤੇ ਉਹ ਸਾਰੀ ਜੋਤ ਸਤਿਗੁਰੂ ਪ੍ਰਤਾਪ ਸਿੰਘ ਦਾ ਰੂਪ ਬਣ ਗਈ ਲਾਟ। ਤੇ ਸੰਤ ਕਹਿੰਦੇ ਨੇ ਇਹ ਉਹਦਾ ਅਸਲ ਰੂਪ ਹੈ, ਜ਼ਰਾ ਜ਼ਰਰੇ ਜ਼ਰਰੇ ਵਿੱਚ ਵਸਦਾ ਹੈ। ਨਮੋ ਨਾਥ ਪੂਰੇ ਸਦਾ ਸਿੱਧ ਦਾਤਾ, ਸਾਰੀ ਸਿੱਧੀਆਂ ਨੂੰ ਦੇਣ ਵਾਲਾ ਪਰਮੇਸ਼ਵਰ ਦਾ ਪਰਮ ਰੂਪ ਤੇ ਪਰਮ ਇਹੀ ਹੈ ਕਿ ਉਹ ਜ਼ਰਰੇ ਜ਼ਰਰੇ ਵਿੱਚ ਬਿਰਾਜਮਾਨ ਹੈ। ਸੋ ਸਤਿਗੁਰ ਕਿਰਪਾ ਕਰੇ ਸਾਡੀ ਵੀ ਐਸੀ ਦ੍ਰਿਸ਼ਟੀ ਬਣੇ ਕਿ ਅਸੀਂ ਹਰੇਕ ਦੇ ਵਿੱਚ ਉਹ ਸਤਿਗੁਰ ਦੇ ਦਰਸ਼ਨ ਤੇ ਸਤਿਗੁਰ ਨੂੰ ਮਹਿਸੂਸ ਕਰ ਸਕੀਏ, ਗੁਰੂ ਕਾ ਹੀ ਸਿੱਖ ਸਮਝ ਕੇ। ਉਹ ਇੰਨਾ ਕੁਝ ਕਹਿੰਦੀਆਂ ਖਿਮਾ ਦਾ ਜਾਚਕਾਂ ਜੀ। ਸਤਿ ਸ੍ਰੀ ਅਕਾਲ ਜੀ।